ਐਸਐਸਪੀ ਸਾਹਿਬ ਆਏ ਸੀਗੇ, ਅਸੀਂ ਇਹੀ ਕਿਹਾ ਸੀ, ਅਸੀਂ ਕਿਹਾ ਜੀ ਵੀ ਅਸੀਂ ਕੰਮ ਨਹੀਂ ਕਰਾਂਗੇ। ਮੈਂ ਵਿਆਜ ਤੇ ਚੱਕ ਕੇ ਦੁਕਾਨ ਪਾਈ, ਨਹੀਂ ਤਾਂ ਵਿਆਜ ਵਾਲੇ ਭਾਈ ਨੂੰ ਵੀ ਲੈ ਆਂਦੀ ਆ। ਅਸੀਂ ਉੱਥੇ ਲਿਖ ਕੇ ਦੇ ਕੇ ਆਏ ਆ ਵੀ ਅਸੀਂ ਕਦੇ ਵੀ ਕੰਮ ਨਾ ਕਰਾਂਗੇ, ਸਾਡੇ ਹੱਥ ਚੋਂ ਕੁਝ ਫੜੂਗੇ ਤੇ ਅਸੀਂ ਉਦੋਂ ਤੁਹਾਡੇ ਭਾਵੇਂ ਇੱਕ ਛੱਡ ਕੇ ਭਾਵੇਂ 10 ਸਾਤੇ ਪਰਚੇ ਪਾਏ।
ਹਜੇ ਵੀ ਸੁਧਰ ਜਾਓ, ਜੇ ਹੁਣ ਵੀ ਨਾ ਛੱਡਿਆ ਨਸ਼ਾ ਵੇਚਣਾ ਤੇ ਫਿਰ ਦੇਖ ਲਓ ਤੁਹਾਡੇ ਘਰਾਂ ਦੇ ਕੀ ਹਾਲ ਹੋਣਗੇ। ਆਉਣ ਵਾਲੇ ਟਾਈਮ 'ਚ ਸ਼ਾਇਦ ਤੁਹਾਨੂੰ ਸੜਕਾਂ ਤੇ ਸੌਣਾ ਪਵੇ। ਵੱਡੀਆਂ ਤਸਵੀਰਾਂ ਤੁਸੀਂ RB India TV News ਤੇ ਦੇਖ ਰਹੇ ਹੋ। ਸੰਦੀਪ ਕੁਮਾਰ ਵੱਲੋਂ ਕੀਤੀ ਗਈ ਵਿਸ਼ੇਸ਼ ਖਬਰ। ਨਸ਼ਾ ਤਸਕਰਾਂ ਦੇ ਹੁਣ ਘਰ ਨਹੀਂ ਬਖਸ਼ੇ ਜਾਣਗੇ। ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਕਿਵੇਂ ਢਾਏ ਜਾ ਰਹੇ ਹਨ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰ। ਪੰਜਾਬ ਸਰਕਾਰ ਵੱਲੋਂ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ। ਹੁਣ ਜਿਹੜਾ ਵੀ ਕੋਈ ਨਸ਼ਾ ਤਸਕਰੀ ਕਰੇਗਾ ਨਸ਼ੇ ਦੀ, ਉਸ ਦੇ ਘਰਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਕਰ ਰਹੀ ਹੈ ਪੁਲਿਸ।
ਐਸਐਸਪੀ ਸਾਹਿਬ ਆਏ ਸੀਗੇ, ਅਸੀਂ ਇਹੀ ਕਿਹਾ ਸੀ, ਅਸੀਂ ਕਿਹਾ ਜੀ ਵੀ ਅਸੀਂ ਕੰਮ ਨਹੀਂ ਕਰਾਂਗੇ। ਮੈਂ ਵਿਆਜ ਤੇ ਚੱਕ ਕੇ ਦੁਕਾਨ ਪਾਈ, ਨਹੀਂ ਤਾਂ ਵਿਆਜ ਵਾਲੇ ਭਾਈ ਨੂੰ ਵੀ ਲੈ ਆਂਦੀ ਆ। ਮੈਂ ਕਿਹਾ ਮੈਂ ਕੰਮ ਨਹੀਂ ਕਰੂੰਗਾ, ਮੈਂ ਆਪਣੇ ਘਰ ਬੈਠਣਾ ਚਾਹੁੰਦੀ ਹਾਂ। ਮੈਂ ਹੁਣ ਹਰ ਮਹੀਨੇ ਜੀ 6 ਮਹੀਨੇ ਲਿਸਟ ਆ ਜਾਂਦੀਆਂ, ਅਸੀਂ 6 ਮਹੀਨੇ ਕਿੱਥੋਂ ਆਪਣੇ ਤੇ ਪਰਚੇ ਪਵਾ ਪਵਾ ਕੇ ਜਾਈ ਜਾਈਏ?
ਕਦੋਂ ਤੋਂ ਤੁਸੀਂ ਕੰਮ ਕਰਦੇ ਹੋ? ਕਿੰਨੇ ਚਿਰ ਹੋ ਗਿਆ ਕੰਮ ਕਰਦੇ ਨੂੰ?
ਜੀ ਪੁਰਾਣੇ ਬਜ਼ੁਰਗ ਕਰਦੇ ਸੀਗੇ। ਅਸੀਂ ਤਾਂ ਜਦੋਂ ਮੇਰੇ ਘਰ ਵਾਲਾ ਪੀਂਦਾ ਸੀਗਾ, ਉਹ ਜਦੋਂ ਪੀਂਦਾ ਸੀਗਾ, 2 ਸਾਲ ਹੋ ਗਏ ਉਹਨੂੰ ਮੁੱਕੇ ਨੂੰ ਵੀ, ਮੁੜ ਕੇ ਅਸੀਂ ਕੰਮ ਨਹੀਂ ਕੀਤਾ। ਚਲੋ ਸਾਨੂੰ ਫੇਰ ਕਹਿੰਦੇ ਜੀ ਚਲੋ ਜੀ ਲਿਸਟ ਆ ਗਈ ਨਾ, ਅਸੀਂ ਏਦਾਂ ਹੀ ਬਾਹਰ ਚਲੇ ਗਏ। ਬਾਹਰ ਜਾ ਕੇ ਲਗੜੋਏ ਐਸਐਸਪੀ ਸਰ ਆਏ ਸੀਗੇ ਮਹਿਤਾਬ, ਅਸੀਂ ਉੱਥੇ ਲਿਖ ਕੇ ਦੇ ਕੇ ਆਏ ਵੀ ਅਸੀਂ ਕਦੇ ਵੀ ਕੰਮ ਨਾ ਕਰਾਂਗੇ, ਸਾਡੇ ਹੱਥ ਚੋਂ ਕੁਝ ਫੜੂਗੇ ਤੇ ਅਸੀਂ ਉਦੋਂ ਤੁਹਾਡੇ ਭਾਵੇਂ ਇੱਕ ਛੱਡ ਕੇ ਭਾਵੇਂ 10 ਸਾਤੇ ਪਰਚੇ ਪਾਏ।
ਤੇ ਜਿਹੜਾ ਮਕਾਨ ਢਾਇਆ ਤੁਹਾਡਾ, ਕਿਹੜਾ ਮਕਾਨ ਢਾਇਆ ਇੱਧਰ?
ਆਹ ਨਾਲ ਵਾਲਾ।
ਤੂੰ ਥੱਲੇ ਕਰ ਮੜਿਆ।
ਜਿੱਥੇ ਦੁਕਾਨ ਸੀ, ਮੈਂ ਕਰਿਆਨੇ ਦੀ ਦੁਕਾਨ ਪਾਈ ਸੀ, ਮੈਂ ਵਿਆਜ ਤੇ ਚੱਕ ਕੇ ਦੁਕਾਨ ਪਾਈ ਆ।
ਘਰ ਵਾਲਾ
ਦੋ ਗੁੱਡੀਆਂ, ਮੇਰਾ ਘਰ ਵਾਲਾ 2 ਸਾਲ।
ਬਾਕੀ ਬੱਚੇ ਕਰਦੇ ਆ?
ਦੋ ਕੁੜੀਆਂ, ਇੱਕ ਪੜ੍ਹਦੀ ਆ।
ਮੁੰਡਾ ਅਮਰੀਕਾ ਗਿਆ।
ਮਤਲਬ ਹੁਣ ਨਸ਼ਾ ਛੱਡੇ ਨੂੰ, ਨਸ਼ਾ ਵੇਚਣ ਨੂੰ ਛੱਡੇ ਕਿੰਨਾ ਚਿਰ ਹੋ ਗਿਆ?
6 ਮਹੀਨੇ ਹੋ ਗਏ, ਸੱਤਵਾਂ ਮਹੀਨਾ ਮੈਨੂੰ ਜਾਂਦਾ ਹੈ। ਮੈਂ ਤਾਂ ਇੱਕੋ ਵਾਰੀ ਕਿਹਾ ਸੀ ਵੀ ਮੇਰੇ ਕੋਲ ਤੁਸੀਂ ਫੜੋਗੇ ਜਦੋਂ ਮਰਜ਼ੀ, ਮੇਰੇ ਤੇ ਜੋ ਮਰਜ਼ੀ ਪਾਇਓ।
ਤੇ ਵੇਚਦੇ ਕਿਉਂ ਸੀ ਜਦ ਕਿ ਪਤਾ ਵੀ ਨਾ
ਘਰ ਵਾਲਾ ਪੀਂਦਾ ਸੀਗਾ, ਉਹੀ ਵੇਚਦਾ ਸੀ, ਅਸੀਂ ਨਹੀਂ ਸੀ ਵੇਚਦੇ।
ਤੁਸੀਂ ਰੋਕਣ ਦੀ ਕੋਸ਼ਿਸ਼ ਕਦੇ ਨਹੀਂ ਕੀਤੀ?
ਅਸੀਂ ਬਹੁਤ ਰੋਕਣ ਦੀ ਕੋਸ਼ਿਸ਼, ਉਹਦੀ ਤਾਂ ਡੈਥ ਵੀ ਉੱਥੇ ਹੀ ਹੋ ਗਈ, ਜੇਲ੍ਹ 'ਚ ਹੀ ਹੋ ਗਈ।
ਮੁੱਕ ਗਿਆ ਉਹ।
ਜੇਲ੍ਹ 'ਚ ਹੀ ਮੁੱਕਿਆ।
ਜੇਲ੍ਹ ਚੋਂ ਮੁੱਕ ਗਿਆ ਸੀ, ਝੂਠ ਕਦੇ ਬੋਲਣਾ, ਸਾਡੇ ਕੋਲ
ਫਿਰ ਇਹ ਤਾਂ ਤਿੰਨ ਘਰ ਢਾਏ ਤੁਹਾਡਾ ਇੱਕ, ਬਾਕੀ ਦੋ ਨਾਲ ਤੁਹਾਡੇ ਨਾਲ ਜਿਹੜੇ ਸੀ ਉਹ ਕੌਣ ਸੀਗੇ?
ਉਹ ਮੇਰੀ ਜਠਾਣੀ ਹੈ ਇੱਕ।
ਇਹਨਾਂ ਦੀ?
ਆਹ ਵਾਲੀ, ਆਹ ਦੇਖੋ, ਆਹ ਜਠਾਣੀ ਹੈ ਮੇਰੀ।
ਹੁਣ ਇਹਦੀਆਂ ਕੁੜੀਆਂ
ਤੁਸੀਂ ਕਦੋਂ ਤੋਂ ਵੇਚ
ਉਹਨੇ ਮਕਾਨ ਪਾਏ ਆ।
ਤੁਹਾਨੂੰ ਪਹਿਲਾਂ ਲਿਸਟ ਜਾਰੀ, ਲਿਸਟ, ਹਾਂ, ਨੋਟਿਸ ਪਹਿਲਾਂ।
ਨੋਟਿਸ ਆਏ ਹੋਏ।
ਫਿਰ ਉਦੋਂ ਦੇ ਪਾਈ ਜਵਾਬ ਦਿੱਤਾ ਉਹਦਾ?
ਪਹਿਲਾਂ ਤਾਂ ਕਦੀ ਨਹੀਂ ਆਇਆ, ਹੁਣ ਆਇਆ ਵੀ ਕੱਲ੍ਹ ਦੇ ਕੇ ਗਏ ਆ।
ਪਹਿਲੀ ਕੱਲ੍ਹ ਦੇ ਕੇ ਗਏ ਨੋਟਿਸ।
ਕੀ ਕੀ ਨੋਟਿਸ ਕੀ ਲਿਖਿਆ ਸੀਗਾ?
ਬੇਟੇ, ਕੀ ਲਿਖਿਆ ਸੀ ਨੋਟਿਸ 'ਚ?
ਹਾਂਜੀ, ਨੋਟਿਸ 'ਚ ਇਹੀ ਲਿਖਿਆ ਸੀ ਕਿ ਉੱਪਰਲੇ ਵੱਧ ਰਹੇ ਆ ਤੇ ਮੋਹਰਲੀਆਂ ਜਿਹੜੀਆਂ ਪੌੜੀਆਂ ਉਹ ਢਾਹਣੀਆਂ ਆ।
ਨਜਾਇਜ਼ ਜਿਹੜੇ ਕਬਜ਼ੇ ਹੁੰਦੇ ਆ।
ਹਾਂਜੀ, ਉਹਨਾਂ ਤੇ ਕਹਿੰਦੇ ਆ ਹੁਣ ਸਾਡੀ ਮੰਮੀ
ਚਲੋ ਅਸੀਂ ਕਹਿੰਦੇ ਨਹੀਂ ਹੈਗੇ, ਪੁਲਿਸ ਦਾ
ਨਹੀਂ, ਤੁਹਾਡੇ ਇਹ ਦੱਸੋ, ਤੁਹਾਡੇ ਨਜਾਇਜ਼ ਕਬਜ਼ੇ ਢਾਏ ਗਏ ਕਿ ਨਸ਼ਾ ਵੇਚਣ ਕਰਕੇ ਤੁਹਾਡੀ ਪ੍ਰਾਪਰਟੀ ਬਣਾਈ?
ਨਸ਼ਾ ਵੇਚਣ ਕਰਕੇ ਨਹੀਂ, ਅਸੀਂ ਸਾਡਾ ਡੈਡੀ ਪੀਂਦਾ ਸੀ।
ਸਾਡਾ ਡੈਡੀ ਪੀਂਦਾ ਸੀ, ਵੇਚਦਾ ਸੀ।
ਕੰਮ ਨਹੀਂ ਜਿਹੜੇ ਤਿੰਨ ਘਰ, ਸਾਨੂੰ ਤਾਂ ਵੀ ਨਹੀਂ ਬੈਠਣ ਦਿੰਦੇ।
ਤੇ ਜਿਹੜਾ ਜੇਲ੍ਹ 'ਚ ਗਿਆ ਉਹ ਨਸ਼ਾ ਵੇਚਣ ਕਰਕੇ ਜੇਲ੍ਹ ਗਏ ਸੀਗੇ?
ਪਹਿਲਾਂ ਤੋਂ ਗਏ।
ਪੀਣ ਵਾਲੇ ਥੋੜ੍ਹੀ ਜੇਲ੍ਹ ਭੇਜਦੇ ਆ, ਨਸ਼ਾ ਵੇਚਣ ਵਾਲੇ ਭੇਜਦੇ ਆ।
ਪਹਿਲਾਂ ਤੋਂ ਗਏ ਸੀ ਸਰ ਜੀ ਉਹ।
ਥੋੜਾ ਉਹ ਤਾਂ ਹੋਊਗਾ ਤਾਂ ਉਹਦੇ ਕਰਕੇ ਲੈ ਗਏ ਸੀ ਉਹਨੂੰ, ਉਹਨਾਂ ਦੀ ਜੇਲ੍ਹ 'ਚ ਡੈਥ ਹੋ ਗਈ ਸੀ।
ਤੇ ਨਸ਼ਾ ਵੇਚਦੇ ਵੀ ਸੀਗੇ ਪਹਿਲਾਂ? ਵੇਚਦੇ ਸੀ?
ਉਹ ਪਹਿਲਾਂ
ਆਹ ਕੁੜੀ ਕਹਿੰਦੀ ਵੇਚਦੇ ਸੀ ਪਹਿਲਾਂ।
ਪਹਿਲਾਂ ਵੇਚਦੇ ਸੀ ਅਸੀਂ।
ਵੇਚਦੇ ਸੀ ਤੇ ਹੁਣ
ਜਿਹੜਾ ਸਾਨੂੰ 6 ਮਹੀਨੇ ਹੋ ਗਏ ਲਿਖ ਕੇ ਦਿੱਤਿਆਂ ਨੂੰ, ਅਸੀਂ ਨਹੀਂ ਕਰਦੇ ਉਹ
ਤਾਂ ਅਸੀਂ ਇਹੀ ਮੰਗ ਕਰਦੇ ਹਾਂ, ਮੇਰੀ ਮੰਮੀ ਨੂੰ ਬੈਠਣ ਤੋਂ ਘਰੇ ਟੇਕ ਕੇ ਅਸੀਂ ਕੰਮ ਨਹੀਂ ਕਰਦੇ ਹੁਣ।
ਦਿੱਤਾ ਸਾਨੂੰ ਘਰ
ਤੁਸੀਂ ਐਸਐਸ ਸਾਹਿਬ ਨੂੰ ਹੁਣ ਮਿਲਦੇ ਆ, ਅਸੀਂ ਅਫਸਰ ਆਏ ਸੀਗੇ।
ਐਸਐਸਪੀ ਸਾਹਿਬ ਨੂੰ ਹੁਣ ਅਸੀਂ ਤਾਂ ਡਰਦੇ ਸੀਗੇ ਵੀ ਸਾਨੂੰ ਕਿਤੇ ਫੇਰ ਨਾ ਚੱਕ ਕੇ ਲੈ ਜਾਣ।
ਤੁਸੀਂ ਮਿਲੇ
ਲੈਂਦੇ ਤਾਂ ਅਸੀਂ ਮਿਲ
ਵਿੱਚ ਜਿਹੜੇ ਸਿਟੀ ਦੇ ਵਿੱਚ, Nawashehar ਦੇ ਵਿੱਚ ਨਸ਼ੇ ਦੇ ਸੁਦਾਗਰ ਸੀਗੇ, ਨਸ਼ਾ ਵੇਚ ਕੇ ਜਿਹੜੀ ਉਹਨਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਸੀ, ਸੋ ਅੱਜ ਉਹਨੂੰ ਜਿਹੜਾ ਹੈਗਾ ਢਾਇਆ ਗਿਆ ਤਾਂ ਕਿ ਇਹ ਮੈਸੇਜ ਦਿੱਤਾ ਜਾ ਸਕੇ ਲੋਕਾਂ ਤੱਕ ਕਿ ਇਸ ਕਮਾਈ ਤੋਂ ਬਣਾਈ ਹੋਈ ਪ੍ਰਾਪਰਟੀ ਤੁਹਾਡੇ ਕੰਮ ਨਹੀਂ ਆਉਣ ਵਾਲੀ।
ਇਹ ਕਿੰਨੇ ਘਰਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ?
ਇਹ ਇੱਥੇ ਚਾਰ ਘਰ ਹੈਗੇ ਆ। ਮੇਨ ਘਰ ਜਿਹੜਾ ਸੀਗਾ ਉਹ ਇੱਥੇ ਰੀਨਾ ਦਾ ਸੀਗਾ। ਇਹ ਤੋਂ ਇਲਾਵਾ ਵੀ ਤਿੰਨ ਚਾਰ ਘਰ ਹੋਰ ਹੈਗੇ, ਉਹਨਾਂ ਤੇ ਸਾਰਿਆਂ ਤੇ ਕਾਰਵਾਈ।
ਇਹਨਾਂ ਤੇ ਪਰਚੇ ਵੀ ਪਹਿਲਾਂ ਦਰਜ ਹੈ?
ਹਾਂ, ਸਾਰਿਆਂ ਤੇ ਜਿਹੜੇ ਹੈਗੇ, ਇਹਨਾਂ ਦੇ ਪਰਿਵਾਰਾਂ ਤੇ ਔਰ ਇਹਨਾਂ ਤੇ ਘੱਟੋ ਘੱਟ ਇੱਕ ਇੱਕ ਪਰਿਵਾਰ ਤੇ 8-8 10 10 ਪਰਚੇ ਦਰਜ।
ਸਰ, ਜਿਹੜੀ ਇਹ ਸ਼ੁਰੂਆਤ ਹੈ Nawashehar ਦੇ ਵਿੱਚ ਹੋਈ ਹੈ, ਜਦ ਕਿ Nawashehar ਜ਼ਿਲ੍ਹੇ ਦੇ ਅੰਦਰ ਬਹੁਤ ਐਸੇ ਪਿੰਡ ਹੈ ਜਿੱਦਾਂ ਔੜ, ਗੁੜੱਪੜ, ਲੰਗੜੋਆ, ਜੱਬੋਵਾਲ, ਹੋਰ ਕਈ ਪਿੰਡ ਹੈ, ਉਹਨਾਂ ਤੇ ਵੀ ਕੀ ਇਸੇ ਤਰ੍ਹਾਂ ਕਾਰਵਾਈ
ਇਸ ਚੀਜ਼ ਨੂੰ ਧਿਆਨ 'ਚ ਰੱਖਣ ਦੀ ਜ਼ਰੂਰਤ ਹੈ ਕਿ ਜਿੱਥੇ ਜਿੱਥੇ ਕਾਨੂੰਨ ਅਨੁਸਾਰ ਹੀ ਕਾਰਵਾਈ ਕੀਤੀ ਜਾਂਦੀ ਹੈ। ਲੰਗੜੋਏ ਦੇ ਵਿੱਚ, ਔੜ ਦੇ ਵਿੱਚ ਪ੍ਰਾਪਰਟੀਆਂ ਅਟੈਚ ਕਰਵਾਈਆਂ ਗਈਆਂ। ਇਹ ਤੋਂ ਇਲਾਵਾ ਜਿੱਥੇ ਇਲੀਗਲ ਥਾਂ ਤੇ ਇਲੀਗਲ ਤਰੀਕੇ ਨਾਲ ਕੋਈ ਕੰਸਟਰਕਸ਼ਨ ਕੀਤੀ ਹੋਈ ਹੈ, ਉਹਦੇ ਖਿਲਾਫ ਜਿਹੜੀ ਢਾਹ ਢਵਾਈ ਦੀ ਕਾਰਵਾਈ ਹੋਈ। ਸੋ ਇਹ ਉਸੇ ਤਹਿਤ ਕਾਰਵਾਈ ਹੋਈ। ਜਿੱਥੇ ਵੀ, ਚਾਹੇ ਔੜ ਹੈ, ਚਾਹੇ ਲੰਗੜੋਆ ਹੈ, ਚਾਹੇ ਜੱਬੋਵਾਲ ਹੈ, ਜਿੱਥੇ ਇਲੀਗਲ ਕੰਸਟਰਕਸ਼ਨ ਕੀਤੀ ਹੋਏਗੀ, ਇਲੀਗਲ ਪ੍ਰਾਪਰਟੀ ਤੇ ਕੀਤੀ ਹੋਏਗੀ, ਨਸ਼ੇ ਦੇ ਸੁਦਾਗਰ ਨੇ ਕੀਤੀ ਹੋਏਗੀ, ਉਹ ਢਾਤੀ ਜਾਊਗੀ। ਦੂਜੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰਾ ਕੇ ਸਰਕਾਰ ਤੋਂ ਫੋਰਫੀਚਰ ਕਰਾਈ ਜਾਊਗੀ।
ਗਵਰਨਮੈਂਟ ਨੇ, ਸਰਕਾਰ ਨੇ ਬਹੁਤ ਵਧੀਆ ਕੀਤਾ।
ਜ਼ਿਲ੍ਹਾ ਪੁਲਿਸ ਨੇ
ਜੋ ਜ਼ਿਲ੍ਹਾ ਪੁਲਿਸ ਨੇ ਕੀਤਾ ਉਹ ਬਹੁਤ ਵਧੀਆ ਕੀਤਾ। ਇਹ ਲੋਕਾਂ ਨੇ ਬਹੁਤ ਲੋਕਾਂ ਦਾ ਨੁਕਸਾਨ ਕੀਤਾ ਹੋਇਆ, ਜੋ ਸ਼ਰੇਆਮ ਨਸ਼ਾ ਵਿਕ ਰਿਹਾ ਸੀਗਾ। ਇਸ ਟਾਈਮ ਜੋ ਵੀ ਕੁਝ ਕੀਤਾ ਬਹੁਤ ਜ਼ਿਆਦਾ ਵਧੀਆ ਕੀਤਾ ਤੇ ਸਰਕਾਰ ਜੋ ਕਰ ਰਹੀ ਆ ਅੱਛਾ ਕਰ ਰਹੀ ਆ। ਸਰਕਾਰ ਦਾ ਸ਼ਲਾਘਾਯੋਗ ਇਹ ਕਦਮ ਆ। ਜੋ ਇਹ ਕੁਝ ਕੀਤਾ, ਅੱਗੇ ਤੋਂ ਜਿਹੜੇ ਇਹਨਾਂ ਨੂੰ ਦੇਖ ਕੇ ਲੋਕ ਅੱਗੇ ਤੋਂ ਲੋਕਾਂ ਨੂੰ ਅਕਲ ਆਊਗੀ, ਇਹ ਕੰਮ ਹੋਰ ਬੰਦ ਹੋ ਜਾਊਗਾ ਨਸ਼ਾ ਵੇਚਣਾ ਔਰ ਲੋਕਾਂ ਦੇ ਬੱਚਿਆਂ ਦੇ ਨੁਕਸਾਨ ਨਹੀਂ ਹੋਊਗੇ। ਨੌਜਵਾਨ। ਮੈਂ ਲੋਕਲ ਰਹਿੰਦਾ ਜੀ ਇੱਥੇ ਹੀ। ਤੇ ਜੋ ਵੀ ਕੁਛ ਆ ਪ੍ਰਸ਼ਾਸਨ ਨੇ ਜੋ ਕੁਛ ਕੀਤਾ, Nawashehar ਦੇ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਕੀਤਾ, ਸ਼ਲਾਘਾਯੋਗ ਆ।
ਜੀ ਸਰ, ਅੱਜ ਕਿੰਨਿਆਂ ਕੁ ਘਰਾਂ ਦੇ ਉੱਤੇ ਜਿਹੜੀ ਆ ਕਾਰਵਾਈ ਚੱਲ ਰਹੀ ਆ, ਪੀਲਾ ਪੰਜਾ ਚਲਾਇਆ ਜਾ ਰਿਹਾ?
ਇਹ ਜੀ ਆਪਾਂ ਕੱਲਰਾ ਮੁਹੱਲੇ Nawashehar ਦੇ ਵਿੱਚ ਖੜੇ ਹੈਗੇ ਆ। ਜਿੱਦਾਂ ਤੁਸੀਂ ਦੇਖ ਰਹੇ ਹੋ, ਜਿਹੜਾ ਉਹ ਘਰ ਆਇਡੈਂਟੀਫਾਈ ਕੀਤਾ ਗਿਆ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਉਹ ਬੀਰੋ ਨਾਮ ਦੀ ਲੇਡੀ ਦਾ ਹੈਗਾ ਤੇ ਇਹਨੂੰ ਡੈਮੋਲਿਸ਼ ਕਰਨ ਦੇ ਆਰਡਰ ਆਏ ਸੀ ਤੇ ਉਹਦੀ ਹੀ ਕੰਪਲਾਈਂਸ ਕਰਵਾਈ ਜਾ ਰਹੀ ਹੈ। ਭਾਰੀ ਪੁਲਿਸ ਫੋਰਸ ਅਸੀਂ ਤੈਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਇੱਥੇ ਆਵੇ। ਜਿਹੜਾ ਇਹ ਘਰ ਹੈ ਜਿਹੜਾ ਡੈਮੋਲਿਸ਼ ਹੋ ਰਿਹਾ ਹੈ, ਇਹ ਬੀਰੋ ਲੇਡੀ ਦੇ ਉੱਤੇ ਤਿੰਨ ਪਰਚੇ ਹੈਗੇ ਆ, ਇਹਦੇ ਹਸਬੈਂਡ ਦੇ ਉੱਤੇ ਪੰਜ ਪਰਚੇ ਹੈ ਤੇ ਪੂਰੇ ਫੈਮਿਲੀ ਮੈਂਬਰ ਦੇ ਉੱਤੇ 14 ਪਰਚੇ ਹੈਗੇ ਆ।
ਤੇ ਇਹ ਇਸੇ ਤਰ੍ਹਾਂ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਵੀ ਰੂਲ ਵਾਇਲੇਟ ਕਰਦੇ ਆ, ਜਿਹੜੇ ਵੀ ਆਰਡਰ ਹੋਣਗੇ, ਅਸੀਂ ਉਹਨਾਂ ਦੀ ਕੰਪਲਾਈਂਸ ਕਰਾਵਾਂਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ ਇਹ ਛੱਡ ਦੇਣ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਕਿੰਨੇ
ਇਸ ਤੋਂ ਇਲਾਵਾ और भी कोई होगा, सिर्फ यही है सर?
ਇਹ ਜੀ ਜਿੱਦਾਂ ਇਹ ਹੁਣ ਆਇਡੈਂਟੀਫਾਈ ਹੋਏ ਆ ਤਾਂ ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਜੇ ਇਸ ਤੋਂ ਇਲਾਵਾ ਵੀ ਕੋਈ ਆਇਡੈਂਟੀਫਾਈ ਕੀਤੇ ਜਾਣਗੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਤਾਂ ਉਹਨਾਂ ਤੇ ਵੀ ਕਾਰਵਾਈ।
ਸਰ, ਇਹ ਜਿਹੜੀ ਕਾਰਵਾਈ ਸਿਟੀ ਏਰੀਆਜ਼ ਦੇ ਵਿੱਚ ਹੀ ਹੋ ਰਹੀ ਆ, ਜਦਕਿ ਕਈ ਪਿੰਡ ਵੀ Nawashehar ਦੇ ਐਸੇ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਲਗਾਤਾਰ ਕਾਸੋ ਆਪਰੇਸ਼ਨ ਵੀ ਕਰਦੀ ਰਹੀ ਆ, ਜਾਂ ਲੰਗੜੋਆ ਜਾਂ ਔੜ ਦੇ ਪਿੰਡ, ਉਹਨਾਂ ਦੇ ਉੱਤੇ ਵੀ ਇਹ ਕਿਆ ਕਾਰਵਾਈ ਹੋਏਗੀ ਉਹਨਾਂ ਏਰੀਆਜ਼ ਦੇ ਵਿੱਚ?
ਬਿਲਕੁਲ ਜੀ, ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦੀ ਆਇਡੈਂਟੀਫਾਈ ਹੁੰਦੀ ਹੈ ਜੀ, ਕੋਈ ਰੂਲ ਵਾਇਲੇਟ ਕੀਤਾ ਹੈ ਤੇ ਜਾਂ ਕੋਈ ਇਲੀਗਲ ਇਨਕਰੋਚਮੈਂਟ ਹੈਗੀ ਹੈ, ਤਾਂ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ ਆਪਣਾ ਜਿਹੜਾ
ਸਰ, ਅੱਜ ਕਿੰਨਾ ਕੁ ਏਰੀਆ ਹੈਗਾ ਜਿਹੜਾ ਢਾਇਆ ਜਾ ਰਿਹਾ?
ਇਹ ਜੇ ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ, ਜਿਹੜੀ ਕਾਰਵਾਈ ਹੈ ਅਜੇ ਚੱਲ ਰਹੀ ਹੈਗੀ ਹੈ। ਇਹ ਪਹਿਲਾਂ ਇਹ ਤਿੰਨ ਘਰ ਆਇਡੈਂਟੀਫਾਈ ਹੋਏ ਆ, ਤਿੰਨੇ ਨਸ਼ਾ ਤਸਕਰਾਂ ਦੇ ਹੈਗੇ ਆ। ਇੱਕ ਬੀਰੋ ਲੇਡੀ ਹੈਗੀ ਉਹਦਾ ਘਰ ਹੈ, ਇੱਕ ਸੰਤੋਸ਼ ਹੈ, ਇੱਕ ਸ਼ਿੰਦੋ ਹੈ। ਇਸ ਤੋਂ ਇਲਾਵਾ ਵੀ ਜੇ ਕੋਈ ਆਇਡੈਂਟੀਫਾਈ ਹੁੰਦਾ, ਉਹਦੇ ਖਿਲਾਫ ਵੀ ਇਦਾਂ ਹੀ ਕਾਰਵਾਈ।
ਇਹਨਾਂ ਪਰਿਵਾਰਾਂ ਵੱਲੋਂ ਕੋਈ ਵਿਰੋਧ ਵੀ ਕੀਤਾ ਗਿਆ ਜੀ ਪਹਿਲਾਂ?
ਨਹੀਂ ਜੀ, ਤੁਹਾਡੇ ਸਾਹਮਣੇ ਹੀ ਹੈ, ਹਜੇ ਚੱਲ ਰਿਹਾ ਹੈਗਾ ਤੇ ਜੇ ਕੁਝ ਵੀ ਸਿਚੁਏਸ਼ਨ ਆਏਗੀ ਉਹਨੂੰ ਅਕੋਰਡਿੰਗਲੀ ਡੀਲ ਕੀਤਾ ਜਾਏਗਾ।
ਸਰ, ਘਰ ਪਹਿਲੇ ਹੀ ਖਾਲੀ ਆ ਜਾਂ ਕਿ ਖਾਲੀ ਕਰਾਏ ਗਏ ਸੀਗੇ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਘਰ 'ਚ ਰਹਿ ਰਹੇ ਨੇ, ਬਟ ਇਸ ਟਾਈਮ ਜਦੋਂ ਕਾਰਵਾਈ ਚੱਲ ਰਹੀ ਹੈ ਇਹ ਖਾਲੀ ਹੈਗੇ।
Okay, thank you sir.